ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਅਜਿਹੀਆਂ ਅਨੇਕਾਂ ਚਮਤਕਾਰੀ ਘਟਨਾਵਾਂ ਨਾਲ ਭਰਿਆ ਪਿਆ ਹੈ, ਜਿਨ੍ਹਾਂ ਨੂੰ ਸੁਣ ਕੇ ਹਰ ਇੱਕ ਮਨੁੱਖ ਹੈਰਾਨ ਰਹਿ ਜਾਂਦਾ ਹੈ। ਇਹਨਾਂ ਘਟਨਾਵਾਂ ਵਿੱਚੋਂ ਇੱਕ ਵੱਡੀ ਚਮਤਕਾਰੀ ਘਟਨਾ ਉਸ ਸਮੇਂ ਵਾਪਰੀ, ਜਦ ਬਾਲਕ ਨਾਨਕ ਖੇਤਾਂ ਵਿੱਚ ਆਰਾਮ ਕਰ ਰਹੇ ਸਨ ਤੇ ਇੱਕ ਵੱਡਾ ਸੱਪ ਉਹਨਾਂ ਦੇ ਸਿਰ ਉੱਤੇ ਆਪਣਾ ਫਨ ਫੈਲਾ ਕੇ ਛਾਂ ਕਰ ਗਿਆ। ਇਸ ਵੀਡੀਓ 'ਚ ਅਸੀਂ ਇਹ ਪੂਰੀ ਘਟਨਾ ਵੇਖਾਂਗੇ, ਜਿਸ ਨਾਲ ਤੁਹਾਨੂੰ ਇਹ ਸਮਝ ਆਵੇਗਾ ਕਿ ਗੁਰੂ ਨਾਨਕ ਦੇਵ ਜੀ ਕਿਵੇਂ ਬਚਪਨ ਤੋਂ ਹੀ ਇੱਕ ਅਲੌਕਿਕ ਰੂਹ ਸਨ। ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣੱਤਰ ਨੂੰ ਤਲਵੰਡੀ, ਹੁਣ ਨਨਕਾਣਾ ਸਾਹਿਬ, ਪਾਕਿਸਤਾਨ 'ਚ ਹੋਇਆ। ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਸਨ। ਗੁਰੂ ਨਾਨਕ ਜੀ ਬਚਪਨ ਤੋਂ ਹੀ ਵਿਅਕਤੀਗਤ ਗੁਣਾਂ ਵਿੱਚ ਅਸਧਾਰਨ ਸਨ। ਉਹਨਾਂ ਦਾ ਮਨ ਕਦੇ ਵੀ ਦੁਨਿਆਵੀ ਖੇਡਾਂ ਵਿੱਚ ਨਹੀਂ ਲੱਗਿਆ। ਉਹ ਹਮੇਸ਼ਾ ਰੱਬ ਦੀ ਭਗਤੀ ਅਤੇ ਸੱਚੀ ਗਿਆਨ ਵਿੱਚ ਰੁਚੀ ਰੱਖਦੇ ਸਨ। ਇੱਕ ਦਿਨ ਗੁਰੂ ਨਾਨਕ ਦੇਵ ਜੀ ਆਪਣੇ ਪਿਤਾ ਜੀ ਦੀ ਖੇਤੀਬਾੜੀ ਦੀ ਜ਼ਮੀਨ ਉੱਤੇ ਗਏ। ਗਰਮੀ ਬਹੁਤ ਜ਼ਿਆਦਾ ਸੀ, ਜਿਸ ਕਰਕੇ ਉਹ ਥੱਕ ਕੇ ਇੱਕ ਰੁੱਖ ਹੇਠਾਂ ਸੁੱਤੇ। ਉਹਨਾਂ ਦੇ ਚਿਹਰੇ ਉੱਤੇ ਸ਼ਾਂਤੀ ਤੇ ਚਮਕ ਸੀ। ਉੱਥੇ ਨੇੜੇ ਕੁਝ ਖੇਤ ਮਜ਼ਦੂਰ ਕੰਮ ਕਰ ਰਹੇ ਸਨ। ਅਚਾਨਕ ਉਹਨਾਂ ਨੇ ਇੱਕ ਹੈਰਾਨੀਜਨਕ ਦ੍ਰਿਸ਼ ਦੇਖਿਆ। ਇੱਕ ਵੱਡਾ ਸੱਪ ਗੁਰੂ ਨਾਨਕ ਜੀ ਦੇ ਸਿਰ ਉੱਤੇ ਆਇਆ ਤੇ ਆਪਣਾ ਫਨ ਫੈਲਾ ਕੇ ਛਾਂ ਕਰ ਦਿੱਤੀ। ਇਹ ਦ੍ਰਿਸ਼ ਦੇਖ ਕੇ ਲੋਕ ਡਰ ਗਏ। ਕਿਸੇ ਨੇ ਜਾ ਕੇ ਮਹਿਤਾ ਕਾਲੂ ਜੀ ਨੂੰ ਬੁਲਾਇਆ, ਪਰ ਜਦ ਉਹ ਪਹੁੰਚੇ ਤਾਂ ਇਹ ਵੇਖ ਕੇ ਚਕਚੌਂਧ ਰਹਿ ਗਏ ਕਿ ਸੱਪ ਗੁਰੂ ਨਾਨਕ ਜੀ ਨੂੰ ਨੁਕਸਾਨ ਪਹੁੰਚਾਉਣ ਦੀ ਬਜਾਏ ਉਹਨਾਂ ਉੱਤੇ ਛਾਂ ਕਰ ਰਿਹਾ ਸੀ। ਇਹ ਦ੍ਰਿਸ਼ ਵੇਖ ਕੇ ਲੋਕ ਕਹਿਣ ਲੱਗੇ ਕਿ ਇਹ ਬੱਚਾ ਕੋਈ ਆਮ ਨਹੀਂ, ਇਹ ਤਾਂ ਕੋਈ ਵੱਡੀ ਰੂਹ ਲੱਗਦੀ ਹੈ। ਮਹਿਤਾ ਕਾਲੂ ਜੀ ਸ਼ੁਰੂ ਵਿੱਚ ਥੋੜ੍ਹੇ ਚਿੰਤਿਤ ਹੋਏ, ਪਰ ਉਹਨਾਂ ਦੇ ਮਨ ਵਿੱਚ ਵੀ ਇਹ ਗੱਲ ਆਈ ਕਿ ਉਹਨਾਂ ਦੇ ਪੁੱਤ ਵਿੱਚ ਕੁਝ ਅਲੌਕਿਕ ਗੁਣ ਹਨ। ਸੱਪ ਨੁਕਸਾਨ ਦੇਣ ਦੀ ਬਜਾਏ ਉਹਨਾਂ ਦੀ ਰਾਖੀ ਕਰ ਰਿਹਾ ਸੀ। ਜਦ ਗੁਰੂ ਨਾਨਕ ਜੀ ਉੱਠੇ ਤਾਂ ਉਹ ਸਧਾਰਨ ਤਰੀਕੇ ਨਾਲ ਹੀ ਚੱਲ ਪਏ, ਜਿਵੇਂ ਉਹਨਾਂ ਨੂੰ ਇਸ ਚਮਤਕਾਰੀ ਘਟਨਾ ਬਾਰੇ ਕੁਝ ਵੀ ਪਤਾ ਨਾ ਹੋਵੇ। ਇਹ ਪਹਿਲੀ ਵਾਰ ਨਹੀਂ ਸੀ ਜਦ ਲੋਕਾਂ ਨੇ ਗੁਰੂ ਨਾਨਕ ਜੀ ਦੀ ਅਲੌਕਿਕਤਾ ਦੇਖੀ। ਬਚਪਨ ਵਿੱਚ ਹੀ ਉਹ ਵੱਖ-ਵੱਖ ਅਦਭੁਤ ਕਾਰਜ ਕਰਦੇ, ਜੋ ਦੱਸਦੇ ਸਨ ਕਿ ਉਹ ਕੋਈ ਆਮ ਬੱਚਾ ਨਹੀਂ। ਉਹਨਾਂ ਦੀ ਬੋਲੀ ਵਿੱਚ ਵੀ ਇੱਕ ਅਸਧਾਰਨ ਸ਼ਕਤੀ ਸੀ, ਜੋ ਹਰ ਕਿਸੇ ਦੇ ਦਿਲ ਨੂੰ ਛੂਹ ਜਾਂਦੀ। ਇਹ ਘਟਨਾ ਸਾਨੂੰ ਕਈ ਗੱਲਾਂ ਸਿਖਾਉਂਦੀ ਹੈ। ਸੱਚਾਈ ਤੇ ਭਗਤੀ ਭਰਿਆ ਜੀਵਨ। ਗੁਰੂ ਨਾਨਕ ਜੀ ਨੇ ਬਚਪਨ ਤੋਂ ਹੀ ਦੱਸਿਆ ਕਿ ਸੱਚਾ ਜੀਵਨ ਹੀ ਸਭ ਤੋਂ ਵਧੀਆ ਜੀਵਨ ਹੈ। ਡਰ ਨੂੰ ਤਿਆਗਣਾ। ਸੱਪ, ਜੋ ਆਮ ਤੌਰ ਤੇ ਡਰ ਦਾ ਪ੍ਰਤੀਕ ਹੈ, ਉਹ ਵੀ ਗੁਰੂ ਨਾਨਕ ਜੀ ਅੱਗੇ ਨਮਸਕਾਰ ਕਰ ਗਿਆ। ਵਾਹਿਗੁਰੂ ਦੀ ਕਿਰਪਾ। ਜੇਕਰ ਅਸੀਂ ਸੱਚੇ ਮਨ ਨਾਲ ਵਾਹਿਗੁਰੂ ਦੀ ਭਗਤੀ ਕਰੀਏ ਤਾਂ ਉਹ ਸਾਡੀ ਹਮੇਸ਼ਾ ਰਾਖੀ ਕਰਦਾ ਹੈ। ਗੁਰੂ ਨਾਨਕ ਦੇਵ ਜੀ ਦੀ ਜ਼ਿੰਦਗੀ ਸਾਨੂੰ ਸੱਚਾਈ, ਦਇਆ ਤੇ ਵਾਹਿਗੁਰੂ ਦੀ ਭਗਤੀ ਬਾਰੇ ਵੱਡੀਆਂ ਸਿੱਖਾਂ ਦਿੰਦੀ ਹੈ। ਇਹ ਚਮਤਕਾਰੀ ਘਟਨਾ ਸਾਨੂੰ ਦੱਸਦੀ ਹੈ ਕਿ ਜਦ ਅਸੀਂ ਵਾਹਿਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ ਤਾਂ ਉਹ ਸਾਡੇ ਲਈ ਹਮੇਸ਼ਾ ਇੱਕ ਛਾਂ ਬਣ ਕੇ ਖੜ੍ਹਾ ਰਹਿੰਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲੋ। ਚੈਨਲ guru mariyada ਨੂੰ ਸਬਸਕ੍ਰਾਈਬ ਕਰ ਲਵੋ। ਅਗਲੀ ਵੀਡੀਓ ਵਿੱਚ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।